ਜੇ ਤੁਸੀਂ ਸੱਚਮੁੱਚ ਜ਼ਿੰਦਗੀ 'ਚ ਪੈਸਾ ਕਮਾਉਣਾ ਚਾਹੁੰਦੇ ਹੋ, ਵੱਡਾ ਬਣਨਾ ਚਾਹੁੰਦੇ ਹੋ, ਆਪਣੀ ਪਹਿਚਾਣ ਬਣਾਉਣੀ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲੀ ਗੱਲ ਜੋ ਤੁਹਾਨੂੰ ਸਮਝਣੀ ਚਾਹੀਦੀ ਹੈ, ਉਹ ਇਹ ਹੈ ਕਿ ਇਹ ਦੁਨੀਆ ਤੁਹਾਨੂੰ ਸਫਲ ਹੁੰਦੇ ਵੇਖਣਾ ਨਹੀਂ ਚਾਹੁੰਦੀ। ਲੋਕ ਤੁਹਾਡੀ ਮਿਹਨਤ ਨਹੀਂ, ਤੁਹਾਡੀ ਹਾਰ ਵੇਖਣਾ ਚਾਹੁੰਦੇ ਹਨ। ਉਹ ਨਹੀਂ ਚਾਹੁੰਦੇ ਕਿ ਤੁਸੀਂ ਉਹ ਬਣੋ ਜਿਸ ਦਾ ਸੁਪਨਾ ਤੁਸੀਂ ਹਰ ਰੋਜ਼ ਅੱਖਾਂ 'ਚ ਵੇਖਦੇ ਹੋ। ਜਿਵੇਂ-ਜਿਵੇਂ ਤੁਸੀਂ ਉੱਪਰ ਚੜ੍ਹਦੇ ਹੋ, ਲੋਕ ਤੁਹਾਡੇ ਪੈਰਾਂ ਹੇਠੋਂ ਮਿੱਟੀ ਖੋਦਣ ਲੱਗਦੇ ਹਨ। ਕਈ ਵਾਰ ਤਾਂ ਉਹੀ ਲੋਕ ਜੋ ਤੁਹਾਡੇ ਨਾਲ ਹੱਸਦੇ ਹੋਏ ਗੱਲਾਂ ਕਰਦੇ ਨੇ, ਉਹੀ ਤੁਹਾਡੇ ਡਿੱਗਣ ਦੀ ਦੁਆ ਮੰਗਦੇ ਨੇ। ਪਰ ਸਵਾਲ ਇਹ ਹੈ, ਤੁਸੀਂ ਕੀ ਕਰੋਗੇ? ਤੁਸੀਂ ਡਰ ਕੇ ਰੁਕ ਜਾਓਗੇ ਜਾਂ ਸਹਿ ਕੇ ਉੱਠੋਗੇ? ਇਹ ਜ਼ਿੰਦਗੀ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ। ਜੇ ਤੁਸੀਂ ਰੁਕੇ ਤਾਂ ਕੋਈ ਹੋਰ ਆ ਕੇ ਤੁਹਾਡੀ ਜਗ੍ਹਾ ਲੈ ਲੇਗਾ। ਇਸ ਦੁਨੀਆ 'ਚ ਦਿਲ ਦੇ ਭਲੇ ਲੋਕ ਬਹੁਤ ਨੇ, ਪਰ ਦਿਲ ਦੇ ਨਾਲ ਕਾਮਯਾਬ ਥੋੜ੍ਹੇ ਨੇ, ਕਿਉਂਕਿ ਉਹ ਆਪਣੀ ਭਲਾਮਣਸੀ ਨੂੰ ਆਪਣੀ ਕਮਜ਼ੋਰੀ ਬਣਾਉਂਦੇ ਨੇ। ਅਮੀਰ ਲੋਕ ਇਸ ਗੱਲ ਨੂੰ ਜਾਣਦੇ ਨੇ, ਦੁਨੀਆ ਨੂੰ ਹਿਲਾਉਣ ਲਈ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਕਾਬੂ ਕਰਨਾ ਪੈਂਦਾ ਹੈ। ਅੱਜ ਮੈਂ ਤੁਹਾਨੂੰ 5 ਜ਼ਰੂਰੀ ਗੱਲਾਂ ਦੱਸਣ ਵਾਲਾ ਹਾਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਿਹੜੀਆਂ 5 ਗੱਲਾਂ? ਉਹ 5 ਗੱਲਾਂ ਜੇ ਤੁਸੀਂ ਕਿਸੇ ਨੂੰ ਦੱਸ ਦਿੱਤੀਆਂ ਤਾਂ ਤੁਸੀਂ ਆਪਣੇ ਹੱਥਾਂ ਨਾਲ ਆਪਣੀ ਕਾਮਯਾਬੀ ਦੀ ਕਬਰ ਖੋਦ ਲਵੋਗੇ, ਕਿਉਂਕਿ ਇਹ 5 ਗੱਲਾਂ ਉਹ ਗੁਪਤ ਹਥਿਆਰ ਨੇ ਜੋ ਸਿਰਫ ਉਹੀ ਲੋਕ ਵਰਤਦੇ ਨੇ ਜੋ ਚੁੱਪਚਾਪ ਦੁਨੀਆ ਬਦਲ ਰਹੇ ਨੇ। ਅਤੇ ਸਭ ਤੋਂ ਵੱਡੀ ਗੱਲ, ਇਹ 5 ਗੱਲਾਂ ਇੰਨੀਆਂ ਸਧਾਰਨ ਨੇ ਕਿ ਤੁਸੀਂ ਸ਼ਾਇਦ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਹਨਾਂ 'ਚ ਇੰਨੀ ਤਾਕਤ ਹੈ। ਦੁਨੀਆ ਦਾ ਸੱਚ ਇਹ ਹੈ, ਲੋਕ ਤੁਹਾਨੂੰ ਹੌਸਲਾ ਨਹੀਂ, ਹਿਸਾਬ ਦੇਣਗੇ। ਜਦੋਂ ਤੁਸੀਂ ਡਿੱਗਦੇ ਹੋ, ਲੋਕ ਹੱਸਦੇ ਹਨ। ਜਦੋਂ ਤੁਸੀਂ ਉੱਠਦੇ ਹੋ, ਲੋਕ ਚੁੱਪ ਹੋ ਜਾਂਦੇ ਹਨ। ਅਤੇ ਜਦੋਂ ਤੁਸੀਂ ਚਮਕਦੇ ਹੋ, ਉਹੀ ਲੋਕ ਕਹਿੰਦੇ ਨੇ, ਇਸ ਦੀ ਤਾਂ ਕਿਸਮਤ ਚੰਗੀ ਸੀ। ਪਰ ਕਿਸਮਤ ਤਦ ਹੀ ਬਣਦੀ ਹੈ ਜਦੋਂ ਤੁਸੀਂ ਮਿਹਨਤ ਨੂੰ ਆਪਣਾ ਮਕਸਦ ਬਣਾ ਲੈਂਦੇ ਹੋ। ਉਹ ਕਿਸਮਤ ਉਸ ਦਾ ਹੀ ਸਾਥ ਦਿੰਦੀ ਹੈ ਜੋ ਕਿਸਮਤ ਨੂੰ ਚੁਣੌਤੀ ਦਿੰਦਾ ਹੈ। ਅਮੀਰ ਲੋਕਾਂ ਦਾ ਇੱਕ ਰਾਜ਼ ਹੁੰਦਾ ਹੈ, ਉਹ ਆਪਣੀ ਜ਼ਿੰਦਗੀ ਬਾਰੇ ਸਭ ਕੁਝ ਨਹੀਂ ਦੱਸਦੇ। ਉਹਨਾਂ ਦੀ ਸਫਲਤਾ ਦਾ ਹਰ ਕਦਮ ਇੱਕ ਰਣਨੀਤੀ ਹੁੰਦਾ ਹੈ। ਉਹ ਸਮਝਦੇ ਨੇ ਕਿ ਦੁਨੀਆ ਨਾਲ ਆਪਣਾ ਰਸਤਾ ਸ਼ੇਅਰ ਕਰਨਾ ਮਤਲਬ ਆਪਣਾ ਨਕਸ਼ਾ ਵਿਗਾੜਨਾ ਹੈ, ਕਿਉਂਕਿ ਜਿਵੇਂ ਹੀ ਤੁਸੀਂ ਆਪਣੇ ਸੁਪਨੇ ਲੋਕਾਂ ਨੂੰ ਦੱਸਦੇ ਹੋ, ਉਹ ਤੁਹਾਡੀ ਐਨਰਜੀ ਨੂੰ ਸ਼ੱਕ, ਨਿੰਦਿਆ ਤੇ ਨਕਾਰਾਤਮਕਤਾ ਨਾਲ ਖਾ ਜਾਂਦੇ ਹਨ। ਇੱਕ ਵਾਰ ਦਾ ਜ਼ਿਕਰ ਹੈ, ਇੱਕ ਨੌਜਵਾਨ ਸੀ ਜਿਸ ਦਾ ਨਾਮ ਸੀ ਅਰਸ਼ਦੀਪ। ਗਰੀਬ ਪਰ ਸੁਪਨਾ ਵੱਡਾ, ਆਪਣਾ ਬਿਜ਼ਨਸ ਖੋਲ੍ਹਣਾ ਸੀ। ਉਹ ਹਰ ਰੋਜ਼ ਆਪਣੇ ਸੁਪਨੇ ਲਈ ਮਿਹਨਤ ਕਰਦਾ ਸੀ, ਰਾਤ ਨੂੰ ਕਾਗਜ਼ ਤੇ ਪਲਾਨਸ ਬਣਾਉਂਦਾ ਸੀ। ਇੱਕ ਦਿਨ ਉਸਨੇ ਆਪਣਾ ਆਈਡੀਆ ਆਪਣੇ ਤਿੰਨ ਦੋਸਤਾਂ ਨਾਲ ਸਾਂਝਾ ਕੀਤਾ। ਪਹਿਲੇ ਨੇ ਹੱਸ ਕੇ ਕਿਹਾ, "ਤੂੰ ਬਿਜ਼ਨਸਮੈਨ?" ਦੂਜੇ ਨੇ ਕਿਹਾ, "ਇਹ ਤਾਂ ਬਹੁਤ ਰਿਸਕੀ ਹੈ, ਛੱਡ ਦੇ।" ਤੀਜੇ ਨੇ ਕਿਹਾ, "ਜੇ ਇੰਨਾ ਆਸਾਨ ਹੁੰਦਾ ਤਾਂ ਸਾਰੇ ਅਮੀਰ ਹੁੰਦੇ।"
ਅਰਸ਼ਦੀਪ ਚੁੱਪ ਰਿਹਾ, ਪਰ ਉਸ ਦੇ ਅੰਦਰ ਕੁਝ ਟੁੱਟ ਗਿਆ। ਉਹ ਪਲਾਨ ਕਾਗਜ਼ ਤੇ ਹੀ ਰਹਿ ਗਿਆ। ਕੁਝ ਸਾਲ ਬਾਅਦ ਉਹੀ ਆਈਡੀਆ ਕਿਸੇ ਹੋਰ ਨੇ ਕੀਤਾ ਅਤੇ ਕਰੋੜਪਤੀ ਬਣ ਗਿਆ। ਇਸ ਲਈ ਜੇ ਤੁਸੀਂ ਆਪਣਾ ਸੁਪਨਾ ਜਿੰਦਾ ਰੱਖਣਾ ਚਾਹੁੰਦੇ ਹੋ, ਤਾਂ ਆਪਣੀ ਜ਼ਬਾਨ ਨੂੰ ਕਾਬੂ 'ਚ ਰੱਖੋ, ਕਿਉਂਕਿ ਹਰ ਸੁਣਨ ਵਾਲਾ ਤੁਹਾਡੇ ਹੱਕ 'ਚ ਨਹੀਂ ਹੁੰਦਾ। ਜਦੋਂ ਤੁਸੀਂ ਮਿਹਨਤ ਕਰਦੇ ਹੋ, ਜਦੋਂ ਤੁਸੀਂ ਕੁਝ ਵੱਡਾ ਸੋਚਦੇ ਹੋ, ਤਾਂ ਬ੍ਰਹਿਮੰਡ ਤੁਹਾਨੂੰ ਅਜ਼ਮਾਉਂਦਾ ਹੈ। ਉਹ ਤੁਹਾਨੂੰ ਲੋਕਾਂ ਦੀ ਬੇਇੱਜ਼ਤੀ, ਸ਼ੱਕ ਤੇ ਹਾਰ ਦਾ ਸਾਹਮਣਾ ਕਰਵਾਉਂਦਾ ਹੈ, ਤਾਂ ਜੋ ਵੇਖ ਸਕੇ ਕਿ ਤੁਸੀਂ ਸੱਚਮੁੱਚ ਲਾਇਕ ਹੋ ਉਸ ਉਚਾਈ ਦੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਅਤੇ ਜੇ ਤੁਸੀਂ ਡਟ ਗਏ, ਤਾਂ ਇੱਕ ਦਿਨ ਉਹੀ ਲੋਕ ਜੋ ਤੁਹਾਡੀ ਹੱਸੀ ਉਡਾਉਂਦੇ ਸਨ, ਉਹ ਤੁਹਾਡੀ ਤਸਵੀਰ ਨਾਲ ਸੈਲਫੀ ਖਿੱਚਣਗੇ। ਪਰ ਉਸ ਦਿਨ ਤੱਕ ਚੁੱਪ ਰਹੋ, ਕੰਮ ਕਰੋ, ਸਿੱਖੋ ਤੇ ਹਰ ਰੋਜ਼ ਆਪਣੇ ਆਪ ਨੂੰ ਬਿਹਤਰ ਬਣਾਓ। ਇਹ ਵੀਡੀਓ ਤੁਹਾਡੇ ਲਈ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਤੁਹਾਨੂੰ ਉਹ ਚੀਜ਼ਾਂ ਦੱਸੇਗੀ ਜੋ ਕਿਸੇ ਕਿਤਾਬ 'ਚ ਨਹੀਂ ਮਿਲਦੀਆਂ। ਇਹ ਉਹ ਸੱਚ ਹੈ ਜੋ ਅਮੀਰ ਲੋਕ ਚੁੱਪਚਾਪ ਅਮਲ ਕਰਦੇ ਨੇ ਤੇ ਗਰੀਬ ਲੋਕ ਹਮੇਸ਼ਾ ਪੁੱਛਦੇ ਰਹਿੰਦੇ ਨੇ ਕਿ ਇਹ ਸਫਲਤਾ ਕਿਵੇਂ ਮਿਲਦੀ ਹੈ। ਅਗਲੇ ਕੁਝ ਮਿੰਟਾਂ 'ਚ ਮੈਂ ਤੁਹਾਨੂੰ ਜੋ ਆ 5 ਗੱਲਾਂ ਦੱਸਾਂਗਾ, ਜੇ ਤੁਸੀਂ ਸਮਝ ਲਈਆਂ ਤਾਂ ਕੋਈ ਤੁਹਾਨੂੰ ਰੋਕ ਨਹੀਂ ਸਕਦਾ। ਪਰ ਜੇ ਤੁਸੀਂ ਇਹ ਕਿਸੇ ਨੂੰ ਦੱਸ ਦਿੱਤੀਆਂ, ਤਾਂ ਸਮਝ ਲਓ ਤੁਸੀਂ ਆਪਣੇ ਹੱਥਾਂ ਨਾਲ ਆਪਣੇ ਸੁਪਨਿਆਂ ਨੂੰ ਮਾਰ ਦਿੱਤਾ। ਤਾਂ ਜੁੜੇ ਰਹੋ ਅਤੇ ਇਸ ਨੂੰ ਅੰਤ ਤੱਕ ਵੇਖੋ, ਕਿਉਂਕਿ ਇਹ ਵੀਡੀਓ ਤੁਹਾਡੀ ਜ਼ਿੰਦਗੀ ਦਾ ਮੋੜ ਬਦਲ ਸਕਦੀ ਹੈ। ਕਿਉਂਕਿ ਜਿਵੇਂ ਲੋਹਾ ਲੋਹੇ ਨਾਲ ਤੇਜ਼ ਹੁੰਦਾ ਹੈ, ਤਿਵੇਂ ਮਨੁੱਖ ਸੱਚ ਨਾਲ ਮਜ਼ਬੂਤ ਹੁੰਦਾ ਹੈ। ਨੰਬਰ 1, ਆਪਣੇ ਵੱਡੇ ਸੁਪਨੇ ਹਰ ਕਿਸੇ ਨੂੰ ਨਾ ਦੱਸੋ। ਸੁਪਨੇ ਜਦੋਂ ਦਿਲ 'ਚ ਹੁੰਦੇ ਹਨ ਨਾ, ਤਾਂ ਉਹ ਉਮੀਦ ਬਣਦੇ ਹਨ। ਪਰ ਜਦੋਂ ਉਹੀ ਸੁਪਨੇ ਅਸੀਂ ਹਰ ਕਿਸੇ ਨੂੰ ਦੱਸਣ ਲੱਗ ਜਾਂਦੇ ਹਾਂ, ਤਾਂ ਉਹ ਮਜ਼ਾਕ ਬਣ ਜਾਂਦੇ ਹਨ। ਤੁਸੀਂ ਕਦੇ ਕਿਸੇ ਨੂੰ ਆਪਣਾ ਸੁਪਨਾ ਦੱਸਿਆ ਹੋਵੇਗਾ? ਜਿਵੇਂ ਕਿ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਜਾਂ ਫਿਰ ਅਜਿਹੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਜੋ ਅੱਜ ਦੀ ਸੋਚ ਤੋਂ ਬਹੁਤ ਅੱਗੇ ਹੈ। ਅਤੇ ਬਦਲੇ 'ਚ ਕੀ ਮਿਲਿਆ? "ਇੰਨਾ ਨਾ ਸੋਚ, ਜ਼ਮੀਨ ਤੇ ਆ ਜਾ। ਤੇਰੇ ਜਿਹੇ ਬਹੁਤ ਵੇਖੇ ਹਨ। ਪਹਿਲਾਂ ਨੌਕਰੀ ਤਾਂ ਕਰ ਲੈ, ਫਿਰ ਸੁਪਨੇ ਦੇਖੀਂ।" ਦੋਸਤੋ, ਇਹ ਦੁਨੀਆ ਤੁਹਾਨੂੰ ਸੁਪਨੇ ਦੇਖਣ ਤੋਂ ਨਹੀਂ ਰੋਕੇਗੀ, ਪਰ ਜਿਵੇਂ ਤੁਸੀਂ ਉਹ ਸੁਪਨਾ ਬੋਲ ਕੇ ਬਾਹਰ ਲੈ ਕੇ ਆਉਂਦੇ ਹੋ, ਦੁਨੀਆ ਤੁਹਾਨੂੰ ਤੋੜਨ ਲੱਗ ਜਾਂਦੀ ਹੈ। ਕਿਉਂ? ਕਿਉਂਕਿ ਤੁਹਾਡੀ ਸੋਚ ਲੋਕਾਂ ਦੀ ਸੋਚ ਤੋਂ ਵੱਡੀ ਹੋ ਜਾਂਦੀ ਹੈ। ਤੁਹਾਡਾ ਪਹਿਲਾ ਪੜਾਅ ਹੀ ਉਹਨਾਂ ਨੂੰ ਈਰਖਾ ਦਿੰਦਾ ਹੈ। ਹਰ ਇਨਸਾਨ ਤੁਹਾਨੂੰ ਤੁਹਾਡੀ ਸੋਚ ਨਾਲ ਨਹੀਂ, ਬਲਕਿ ਆਪਣੀ ਸਮਝ ਦੇ ਪੈਮਾਨੇ ਨਾਲ ਨਾਪਦਾ ਹੈ। ਇਸ ਲਈ ਜਦੋਂ ਤੁਸੀਂ ਕੋਈ ਵੱਡਾ ਸੁਪਨਾ ਸ਼ੇਅਰ ਕਰਦੇ ਹੋ, ਤਾਂ ਲੋਕ ਉਸ ਨੂੰ ਸਮਝ ਨਹੀਂ ਪਾਉਂਦੇ। ਉਹ ਡਰ ਜਾਂਦੇ ਹਨ, ਕਿਉਂਕਿ ਤੁਸੀਂ ਉਹਨਾਂ ਨੂੰ ਯਾਦ ਦਿਲਵਾਉਂਦੇ ਹੋ ਕਿ ਉਹ ਖੁਦ ਕੁਝ ਵੱਡਾ ਨਹੀਂ ਕਰ ਪਾਏ। ਫਿਰ ਉਹ ਤੁਹਾਨੂੰ ਕਰਨ ਲੱਗ ਜਾਂਦੇ ਨੇ, ਤੁਹਾਡੇ ਸ਼ੱਕਾਂ ਨੂੰ ਹਵਾ ਦਿੰਦੇ ਨੇ ਅਤੇ ਕੁਝ ਤਾਂ ਸਿੱਧੇ ਸਿੱਧੇ ਹੱਸ ਕੇ ਕਹਿ ਦਿੰਦੇ ਨੇ, ਤੂੰ ਕੀ ਕਰੇਗਾ ਇੰਨਾ ਵੱਡਾ? ਇਹ ਉਹੀ ਲੋਕ ਨੇ ਜੋ ਕੱਲ੍ਹ ਨੂੰ ਤੁਹਾਡੀ ਸਫਲਤਾ ਵੇਖ ਕੇ ਕਹਿਣਗੇ, ਭਰਾ, ਮੈਨੂੰ ਪਤਾ ਸੀ ਤੂੰ ਕੁਝ ਕਰੇਗਾ। ਪਰ ਅੱਜ ਉਹੀ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਲਈ ਯਾਦ ਰੱਖੋ, ਵੱਡੇ ਸੁਪਨੇ ਸਭ ਦੇ ਸਾਹਮਣੇ ਨਹੀਂ ਬੋਲੇ ਜਾਂਦੇ। ਉਹਨਾਂ ਨੂੰ ਅੰਦਰ ਰੱਖਿਆ ਜਾਂਦਾ ਹੈ, ਮਿਹਨਤ ਨਾਲ ਸਿੰਜਿਆ ਜਾਂਦਾ ਹੈ ਅਤੇ ਫਿਰ ਵਕਤ ਆਉਣ ਤੇ ਦੁਨੀਆ ਨੂੰ ਦਿਖਾਇਆ ਜਾਂਦਾ ਹੈ। ਬਿਲ ਗੇਟਸ ਵੀ ਜਦੋਂ ਮਾਈਕਰੋਸਾਫਟ ਸ਼ੁਰੂ ਕੀਤੀ ਸੀ, ਤਾਂ ਉਹਨਾਂ ਨੇ ਦੁਨੀਆ ਨੂੰ ਨਹੀਂ ਕਿਹਾ ਸੀ ਕਿ ਮੈਂ ਦੁਨੀਆ ਦੀ ਸਭ ਤੋਂ ਵੱਡੀ ਟੈਕ ਕੰਪਨੀ ਬਣਾਉਣੀ ਹੈ। ਉਹਨਾਂ ਨੇ ਬਸ ਚੁੱਪਚਾਪ ਕੰਮ ਕੀਤਾ, ਆਪਣਾ ਵਿਜ਼ਨ ਆਪਣੇ ਤੱਕ ਰੱਖਿਆ ਅਤੇ ਜਦੋਂ ਸਫਲਤਾ ਸਾਹਮਣੇ ਆਈ ਤਾਂ ਦੁਨੀਆ ਨੇ ਖੁਦ ਮੰਨ ਲਿਆ ਕਿ ਇਹ ਆਦਮੀ ਅਲੱਗ ਹੈ। ਦੋਸਤੋ, ਤੁਹਾਨੂੰ ਵੀ ਇਹੀ ਕਰਨਾ ਹੈ। ਤੁਹਾਡੇ ਸੁਪਨੇ ਜਿੰਨੇ ਵੱਡੇ ਹੋਣਗੇ, ਉਹਨਾਂ ਨੂੰ ਛੁਪਾ ਕੇ ਰੱਖਣ ਦੀ ਜ਼ਿੰਮੇਵਾਰੀ ਵੀ ਉਨੀ ਹੀ ਵੱਡੀ ਹੋਵੇਗੀ। ਹਰ ਕਿਸੇ ਨੂੰ ਆਪਣਾ ਰਸਤਾ ਨਾ ਦੱਸੋ, ਕਿਉਂਕਿ ਹਰ ਕੋਈ ਤੁਹਾਡੇ ਨਾਲ ਚੱਲਣ ਲਾਇਕ ਨਹੀਂ ਹੁੰਦਾ। ਹਰ ਕਿਸੇ ਨੂੰ ਆਪਣੇ ਦਿਲ ਦਾ ਨਕਸ਼ਾ ਨਾ ਦਿਖਾਓ, ਕਿਉਂਕਿ ਕੁਝ ਲੋਕ ਉਸ ਨਕਸ਼ੇ ਨੂੰ ਪਾੜ ਕੇ ਤੁਹਾਨੂੰ ਉੱਥੇ ਖੜ੍ਹਾ ਛੱਡ ਦੇਣਗੇ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀ। ਬਸ ਚੁੱਪਚਾਪ ਚੱਲਦੇ ਰਹੋ, ਸੁਪਨਿਆਂ ਨੂੰ ਸੀਨੇ 'ਚ ਲਗਾ ਕੇ ਅਤੇ ਮਿਹਨਤ ਨੂੰ ਹਥਿਆਰ ਬਣਾ ਕੇ। ਬੋਲਣ ਨਾਲ ਲੋਕ ਲੜਦੇ ਹਨ, ਪਰ ਕਰਨ ਨਾਲ ਲੋਕ ਸਿਰ ਝੁਕਾਉਂਦੇ ਹਨ। ਤੁਹਾਡੇ ਸੁਪਨੇ ਤੁਹਾਡੀ ਜ਼ਿੰਮੇਵਾਰੀ ਹਨ। ਉਹਨਾਂ ਨੂੰ ਤਦ ਤੱਕ ਸੰਭਾਲ ਕੇ ਰੱਖੋ ਜਦੋਂ ਤੱਕ ਉਹ ਸੱਚਾਈ ਬਣ ਕੇ ਦੁਨੀਆ ਦੇ ਸਾਹਮਣੇ ਨਾ ਖੜ੍ਹੇ ਹੋ ਜਾਣ। ਨੰਬਰ 2, ਆਪਣੀ ਕਮਾਈ ਕਿਸੇ ਨੂੰ ਨਾ ਦੱਸੋ। ਅੱਜ ਕੱਲ੍ਹ ਦੀ ਦੁਨੀਆ 'ਚ ਦੋ ਚੀਜ਼ਾਂ ਨੂੰ ਸਭ ਤੋਂ ਜਲਦੀ ਨਜ਼ਰ ਲੱਗਦੀ ਹੈ। ਇੱਕ ਤੁਹਾਡੀ ਖੁਸ਼ੀ, ਦੂਜੀ ਤੁਹਾਡੀ ਕਮਾਈ। ਤੁਸੀਂ ਜਿੰਨਾ ਲੋਕਾਂ ਨੂੰ ਦੱਸਦੇ ਜਾਵੋਗੇ ਕਿ ਮੈਂ ਇੰਨਾ ਕਮਾ ਰਿਹਾ ਹਾਂ, ਉਨੀ ਹੀ ਜਲਦੀ ਲੋਕ ਤੁਹਾਡੇ ਖਿਲਾਫ ਸੋਚਣ ਲੱਗ ਜਾਂਦੇ ਹਨ। ਸ਼ੁਰੂਆਤ 'ਚ ਜਦੋਂ ਤੁਸੀਂ ਸੰਘਰਸ਼ ਕਰ ਰਹੇ ਹੁੰਦੇ ਹੋ ਤਾਂ ਕੋਈ ਪੁੱਛਦਾ ਨਹੀਂ, ਪਰ ਜਿਵੇਂ ਹੀ ਲੋਕ ਸੁਣਦੇ ਹਨ ਕਿ ਤੁਸੀਂ ਕੁਝ ਕਮਾ ਲਿਆ ਹੈ, ਲੱਖ, 2 ਲੱਖ ਜਾਂ ਮਹੀਨੇ ਦੇ 500, 100 ਵੀ, ਲੋਕਾਂ ਦੀਆਂ ਨਜ਼ਰਾਂ ਬਦਲ ਜਾਂਦੀਆਂ ਹਨ। ਉਹ ਹੁਣ ਤੁਹਾਡੀ ਕਮਾਈ ਨਹੀਂ, ਇਹ ਸੋਚਦੇ ਹਨ ਕਿ ਇਸ ਨੇ ਕਿਵੇਂ ਕਮਾ ਲਿਆ। ਕੁਝ ਜਲਣ ਲੱਗ ਜਾਂਦੇ ਹਨ, ਕੁਝ ਤੁਲਨਾ ਕਰਨ ਲੱਗ ਜਾਂਦੇ ਹਨ ਅਤੇ ਕੁਝ ਤੁਹਾਨੂੰ ਗਿਲਟੀ ਮਹਿਸੂਸ ਕਰਵਾਉਣ ਦੀ ਕੋਸ਼ਿਸ਼ ਕਰਦੇ ਹਨ, ਜਿਵੇਂ ਤੁਸੀਂ ਕੁਝ ਗਲਤ ਕਰ ਦਿੱਤਾ ਹੋਵੇ। ਪੈਸਾ ਇੱਕ ਨਿੱਜੀ ਚੀਜ਼ ਹੈ। ਜਿਵੇਂ ਤੁਸੀਂ ਆਪਣਾ ATM pin ਹਰ ਕਿਸੇ ਨੂੰ ਨਹੀਂ ਦੱਸਦੇ, ਉਵੇਂ ਹੀ ਆਪਣੀ ਕਮਾਈ ਵੀ ਹਰ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਕਿਉਂ? ਕਿਉਂਕਿ ਪੈਸਾ ਲੋਕਾਂ ਦੀ ਸੋਚ, ਵਿਵਹਾਰ ਅਤੇ ਰਿਸ਼ਤੇ ਤੱਕ ਬਦਲ ਦਿੰਦਾ ਹੈ। ਤੁਸੀਂ ਦੇਖਿਆ ਹੋਵੇਗਾ, ਜਿਵੇਂ ਤੁਸੀਂ ਦੱਸਦੇ ਹੋ ਕਿ ਮੈਂ ਮਹੀਨੇ ਦਾ 60-70 ਹਜ਼ਾਰ ਕਮਾ ਰਿਹਾ ਹਾਂ, ਲੋਕ ਤੁਹਾਡੀ ਸਫਲਤਾ ਨਹੀਂ, ਇਹ ਸੋਚਣਗੇ ਕਿ ਤੁਸੀਂ ਦਿਖਾਵਾ ਕਰ ਰਹੇ ਹੋ। ਫਿਰ ਤੁਹਾਡੀਆਂ ਜ਼ਰੂਰਤਾਂ ਨੂੰ ਵੀ ਛੋਟਾ ਸਮਝਣ ਲੱਗ ਜਾਂਦੇ ਹਨ, ਯਾਰ, ਇੰਨਾ ਤਾਂ ਕਮਾ ਰਿਹਾ, ਹੁਣ ਵੀ ਰੋ ਰਿਹਾ। ਇੱਥੋਂ ਤੱਕ ਕਿ ਤੁਹਾਡੇ ਆਪਣੇ ਰਿਸ਼ਤੇਦਾਰ, ਦੋਸਤ, ਕਈ ਵਾਰ ਮਾਤਾ-ਪਿਤਾ ਵੀ ਕਹਿ ਦਿੰਦੇ ਹਨ, ਇੰਨਾ ਕਮਾ ਰਿਹਾ, ਹੁਣ ਸਾਡੀ ਕੀ ਲੋੜ? ਤੁਸੀਂ ਮਿਹਨਤ ਨਾਲ ਪੈਸਾ ਕਮਾ ਰਹੇ ਹੋ, ਫਿਰ ਵੀ ਤੁਹਾਨੂੰ ਸਮਝਾਉਣਾ ਪੈ ਰਿਹਾ ਕਿ ਤੁਸੀਂ ਉਹ ਪੈਸਾ ਕਿਵੇਂ ਖਰਚ ਕਰ ਰਹੇ ਹੋ।
ਅਤੇ ਜੋ ਲੋਕ ਤੁਹਾਨੂੰ ਸੱਚਾ ਪਿਆਰ ਕਰਦੇ ਹਨ, ਉਹ ਤਾਂ ਵੈਸੇ ਹੀ ਜਾਣ ਲੈਣਗੇ ਕਿ ਤੁਸੀਂ ਕਿੰਨੀ ਮਿਹਨਤ ਕਰ ਰਹੇ ਹੋ। ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ। ਜੋ ਨਹੀਂ ਸਮਝਦੇ, ਉਹ ਸਿਰਫ ਸੁਣਦੇ ਹਨ ਤਾਂ ਜੋ ਬਾਅਦ 'ਚ ਕਿਸੇ ਹੋਰ ਨੂੰ ਦੱਸ ਸਕਣ ਕਿ ਪਤਾ ਹੈ, ਉਹ ਬੰਦਾ ਹੁਣ ਇੰਨਾ ਕਮਾ ਰਿਹਾ ਹੈ। ਫਿਰ ਸ਼ੁਰੂ ਹੋ ਜਾਂਦੀ ਹੈ ਤੁਲਨਾ, ਈਰਖਾ ਤੇ ਫਾਲਤੂ ਦਖਲਅੰਦਾਜ਼ੀ। ਇਸ ਲਈ ਜੇ ਤੁਸੀਂ ਸੱਚਮੁੱਚ ਸ਼ਾਂਤੀ ਨਾਲ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਦੋ ਚੀਜ਼ਾਂ ਛੁਪਾ ਕੇ ਰੱਖੋ: ਆਪਣੇ ਪਲਾਨ ਅਤੇ ਆਪਣੀ ਕਮਾਈ। ਕੰਮ ਕਰਦੇ ਰਹੋ, ਤਰੱਕੀ ਦਿਖਾਉਂਦੇ ਰਹੋ, ਪਰ ਕਮਾਈ ਨੂੰ ਪ੍ਰਾਈਵੇਟ ਰੱਖੋ। ਦੁਨੀਆ 'ਚ ਬਹੁਤ ਸਾਰੇ ਲੋਕ ਦਿਖਾਵਾ ਕਰਕੇ ਗੁਆਚ ਜਾਂਦੇ ਹਨ ਅਤੇ ਬਹੁਤ ਸਾਰੇ ਚੁੱਪ ਰਹਿ ਕੇ ਇੱਜ਼ਤ ਪਾ ਲੈਂਦੇ ਹਨ। ਬਿਲ ਗੇਟਸ ਖੁਦ ਕਰੋੜਾਂ ਡਾਲਰ ਕਮਾਉਂਦੇ ਸਨ, ਪਰ ਕਦੇ ਇੰਟਰਵਿਊ 'ਚ ਇਹ ਨਹੀਂ ਕਿਹਾ ਸੀ ਕਿ ਮੈਂ ਇੰਨਾ ਕਮਾ ਰਿਹਾ ਹਾਂ। ਉਹਨਾਂ ਨੇ ਬਸ ਇੰਨਾ ਕਿਹਾ, ਮੈਂ ਰੋਜ਼ ਕੁਝ ਨਵਾਂ ਸਿੱਖਦਾ ਹਾਂ ਅਤੇ ਕੁਝ ਨਵਾਂ ਕਰਦਾ ਹਾਂ। ਬਸ ਇਹੀ ਸੋਚੋ, ਲੋਕਾਂ ਨੂੰ ਤੁਹਾਡੀ ਕੀਮਤ ਤੁਹਾਡੇ ਪੈਸਿਆਂ ਨਾਲ ਨਹੀਂ, ਤੁਹਾਡੇ ਵਿਚਾਰਾਂ ਤੇ ਵਿਵਹਾਰ ਨਾਲ ਪਤਾ ਚੱਲਣੀ ਚਾਹੀਦੀ ਹੈ। ਕਮਾਈ ਦੱਸਣ ਨਾਲ ਨਹੀਂ, ਕਮਾਈ ਬਚਾਉਣ ਨਾਲ ਨਾਮ ਬਣਦਾ ਹੈ।
ਨੰਬਰ 3, ਆਪਣਾ ਅਗਲਾ ਕਦਮ ਕਿਸੇ ਨੂੰ ਨਾ ਦੱਸੋ। ਦੁਨੀਆ 'ਚ ਸਭ ਤੋਂ ਵੱਡੀ ਗਲਤੀ ਜੋ ਬਹੁਤ ਲੋਕ ਕਰਦੇ ਨੇ, ਉਹ ਏ ਆਪਣਾ ਅਗਲਾ ਕਦਮ ਲੋਕਾਂ ਨੂੰ ਦੱਸ ਦੇਣਾ। ਜਿਵੇਂ ਹੀ ਤੁਸੀਂ ਕਹਿੰਦੇ ਹੋ, ਮੈਂ ਇਹ ਕਰਨ ਜਾ ਰਿਹਾ ਹਾਂ, ਲੋਕ ਤੁਹਾਡੀ ਐਨਰਜੀ ਚੂਸਣ ਲੱਗ ਜਾਂਦੇ ਹਨ। ਕੋਈ ਤੁਹਾਡੇ ਸੁਪਨੇ ਤੇ ਸ਼ੱਕ ਕਰਦਾ ਹੈ, ਕੋਈ ਮਜ਼ਾਕ ਬਣਾਉਂਦਾ ਹੈ ਤੇ ਕੋਈ ਤੁਹਾਡੀ ਹਿੰਮਤ ਨੂੰ ਹੌਲੇ-ਹੌਲੇ ਤੋੜ ਦਿੰਦਾ ਹੈ। ਸੱਚ ਇਹ ਹੈ, ਲੋਕ ਤੁਹਾਡੀ ਯੋਜਨਾ ਨਹੀਂ, ਤੁਹਾਡਾ ਨਤੀਜਾ ਦੇਖਣਾ ਚਾਹੁੰਦੇ ਨੇ। ਪਰ ਜਦੋਂ ਤੁਸੀਂ ਆਪਣੀ ਚਾਲ ਪਹਿਲਾਂ ਹੀ ਦੱਸ ਦਿੰਦੇ ਹੋ, ਤਾਂ ਤੁਸੀਂ ਆਪਣਾ ਸਰਪ੍ਰਾਈਜ਼ ਖੁਦ ਖਤਮ ਕਰ ਲੈਂਦੇ ਹੋ। ਦੁਨੀਆ ਨੂੰ ਤੁਹਾਡੀਆਂ ਚਾਲਾਂ ਨਹੀਂ, ਤੁਹਾਡਾ ਪ੍ਰਭਾਵ ਵੇਖਣਾ ਚਾਹੀਦਾ ਹੈ। ਜੀਵਨ ਇੱਕ ਸ਼ਤਰੰਜ ਦੇ ਖੇਡ ਵਰਗਾ ਹੈ। ਜੋ ਖਿਡਾਰੀ ਆਪਣੀ ਅਗਲੀ ਚਾਲ ਦੱਸ ਦਵੇ, ਉਹ ਹਾਰ ਪੱਕੀ ਕਰ ਲੈਂਦਾ ਹੈ, ਕਿਉਂਕਿ ਜਿਵੇਂ ਹੀ ਲੋਕ ਜਾਣਦੇ ਹਨ ਕਿ ਤੁਸੀਂ ਕਿੱਥੇ ਵਧ ਰਹੇ ਹੋ, ਉਹ ਤੁਹਾਡੇ ਰਸਤੇ 'ਚ ਕੰਡੇ ਵਿਛਾਉਣ ਲੱਗ ਜਾਂਦੇ ਨੇ। ਇੱਕ ਵਾਰ ਦਾ ਜ਼ਿਕਰ ਹੈ, ਇੱਕ ਕੁੜੀ ਸੀ, ਅਮਨਦੀਪ। ਉਹ ਛੋਟੀ ਉਮਰ ਤੋਂ ਹੀ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੀ ਸੀ। ਜਦੋਂ ਉਸਨੇ ਦੱਸਿਆ ਕਿ ਉਹ ਆਪਣਾ ਬੁਟੀਕ ਖੋਲ੍ਹਣ ਜਾ ਰਹੀ ਹੈ, ਤਾਂ ਲੋਕਾਂ ਨੇ ਕਿਹਾ, ਇਹ ਕੰਮ ਤਾਂ ਵੱਡੇ ਸ਼ਹਿਰਾਂ ਦੇ ਲੋਕਾਂ ਦਾ ਹੁੰਦਾ ਹੈ, ਤੂੰ ਪਿੰਡ ਵਿੱਚ ਕੀ ਕਰੇਂਗੀ? ਕਿਸੇ ਨੇ ਕਿਹਾ, ਬਹੁਤ ਪੈਸੇ ਲੱਗਣਗੇ। ਕਿਸੇ ਨੇ ਕਿਹਾ, ਮਾਰਕੀਟ ਭਰੀ ਪਈ ਹੈ। ਨਤੀਜਾ, ਉਸ ਦਾ ਜੋਸ਼ ਹੌਲੇ-ਹੌਲੇ ਠੰਡਾ ਪੈ ਗਿਆ। ਪਰ ਜਦੋਂ ਉਸਨੇ ਚੁੱਪ ਰਹਿ ਕੇ ਫੈਸਲਾ ਕੀਤਾ ਤੇ ਚੁੱਪਚਾਪ ਮਿਹਨਤ ਕਰਨੀ ਸ਼ੁਰੂ ਕੀਤੀ, 2 ਸਾਲ ਬਾਅਦ ਉਹੀ ਲੋਕ ਉਸ ਦੇ ਬੁਟੀਕ ਦੀਆਂ ਤਸਵੀਰਾਂ ਸਟੋਰੀ 'ਚ ਪਾ ਰਹੇ ਸਨ। ਇਹੀ ਹੈ ਫਰਕ। ਜਦੋਂ ਤੁਸੀਂ ਦੱਸ ਕੇ ਕਰਦੇ ਹੋ, ਤਾਂ ਦੁਨੀਆ ਹੱਦਾਂ ਖਿੱਚ ਦਿੰਦੀ ਹੈ। ਜਦੋਂ ਤੁਸੀਂ ਚੁੱਪ ਰਹਿ ਕੇ ਕਰਦੇ ਹੋ, ਨਤੀਜੇ ਦੁਨੀਆ ਨੂੰ ਹੱਕਾ ਬੱਕਾ ਕਰ ਦਿੰਦੇ ਨੇ।
ਕਈ ਵਾਰ ਤੁਸੀਂ ਸੋਚਦੇ ਹੋ, ਮੈਂ ਦੱਸ ਦਿਆਂ ਤਾਂ ਹੋਰਾਂ ਤੋਂ ਸਪੋਰਟ ਮਿਲੇਗਾ, ਪਰ ਅਸਲ ਸਪੋਰਟ ਸਿਰਫ ਉਸ ਨੂੰ ਮਿਲਦੀ ਹੈ ਜੋ ਖਾਮੋਸ਼ੀ ਨਾਲ ਕੰਮ ਕਰਦਾ ਹੈ ਤੇ ਨਤੀਜੇ ਨਾਲ ਬੋਲਦਾ ਹੈ। ਬੋਲਣ ਵਾਲੇ ਬਹੁਤ ਨੇ, ਕਰਨ ਵਾਲੇ ਥੋੜ੍ਹੇ। ਇਸ ਲਈ ਜਿੰਨਾ ਤੁਸੀਂ ਆਪਣੇ ਪਲਾਨਸ ਬਾਰੇ ਘੱਟ ਬੋਲੋਗੇ, ਉਨਾ ਹੀ ਤੁਹਾਡਾ ਮਨ ਮਜ਼ਬੂਤ ਰਹੇਗਾ। ਬਾਹਰ ਦੀ ਦੁਨੀਆ 'ਚ ਹਵਾ ਬਹੁਤ ਤੇਜ਼ ਹੈ। ਜੇ ਤੁਸੀਂ ਆਪਣੇ ਸੁਪਨੇ ਅੱਧੇ ਪੱਕੇ ਹੋਏ ਦੱਸ ਦਵੋਗੇ, ਉਹ ਹਵਾ ਉਹਨਾਂ ਨੂੰ ਉਡਾ ਦੇਵੇਗੀ। ਸੁਪਨੇ ਉਹੀ ਸਫਲ ਹੁੰਦੇ ਨੇ ਜੋ ਪੂਰੇ ਹੋ ਕੇ ਚਮਕਦੇ ਨੇ, ਅੱਧੇ ਰਹਿ ਕੇ ਨਹੀਂ। ਯਾਦ ਰੱਖੋ, ਜੋ ਬੀਜ ਮਿੱਟੀ ਹੇਠਾਂ ਚੁੱਪਚਾਪ ਵੱਧਦਾ ਹੈ, ਉਹੀ ਇੱਕ ਦਿਨ ਦਰਖਤ ਬਣਦਾ ਹੈ। ਜੋ ਹਰ ਕਿਸੇ ਨੂੰ ਦੱਸ ਕੇ ਬੀਜਦਾ ਹੈ, ਉਹ ਅਕਸਰ ਜੜ੍ਹਾਂ ਹੀ ਗਵਾ ਬੈਠਦਾ ਹੈ। ਇਸ ਲਈ ਆਪਣੀ ਅਗਲੀ ਚਾਲ ਦੱਸੋ ਨਹੀਂ, ਦਿਖਾਓ, ਕਿਉਂਕਿ ਜਦੋਂ ਨਤੀਜਾ ਸਾਹਮਣੇ ਆਉਂਦਾ ਹੈ, ਤਦੋਂ ਲੋਕਾਂ ਨੂੰ ਚੁੱਪ ਰਹਿਣਾ ਪੈਂਦਾ ਹੈ। ਚੁੱਪ ਰਹਿ ਕੇ ਕੰਮ ਕਰੋ ਤਾਂ ਕਾਮਯਾਬੀ ਸ਼ੋਰ ਮਚਾਵੇਗੀ। ਨੰਬਰ 4, ਆਪਣੀਆਂ ਪਰਿਵਾਰਿਕ ਸਮੱਸਿਆਵਾਂ ਜਾਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਇਸ ਦੁਨੀਆ 'ਚ ਹਰ ਇਨਸਾਨ ਕੋਲ ਕੋਈ ਨਾ ਕੋਈ ਦਰਦ ਹੁੰਦਾ ਹੈ। ਹਰ ਘਰ ਦੀ ਆਪਣੀ ਇੱਕ ਕਹਾਣੀ ਹੁੰਦੀ ਹੈ, ਕਿਤੇ ਲੜਾਈ ਝਗੜਾ, ਕਿਤੇ ਤਨਹਾਈ, ਕਿਤੇ ਤੰਗ ਹਾਲੀ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਹਰ ਸੁਣਨ ਵਾਲਾ ਦੋਸਤ ਨਹੀਂ ਹੁੰਦਾ। ਜਦੋਂ ਤੁਸੀਂ ਆਪਣੀਆਂ ਪਰਿਵਾਰਕ ਸਮੱਸਿਆਵਾਂ ਜਾਂ ਕਮਜ਼ੋਰੀਆਂ ਹਰ ਕਿਸੇ ਨਾਲ ਸ਼ੇਅਰ ਕਰਨ ਲੱਗ ਜਾਂਦੇ ਹੋ, ਤਾਂ ਜ਼ਰੂਰੀ ਨਹੀਂ ਕਿ ਉਹ ਤੁਹਾਨੂੰ ਸਮਝੇ। ਅਕਸਰ ਲੋਕ ਤੁਹਾਨੂੰ ਸਮਝਣ ਨਹੀਂ, ਸਗੋਂ ਜੱਜ ਕਰਨ ਲੱਗ ਜਾਂਦੇ ਨੇ। ਸ਼ੁਰੂਆਤ 'ਚ ਤੁਹਾਨੂੰ ਲੱਗੇਗਾ ਕਿ ਮੈਂ ਆਪਣਾ ਦਿਲ ਹਲਕਾ ਕਰ ਲਿਆ, ਪਰ ਕੁਝ ਸਮੇਂ ਬਾਅਦ ਉਹੀ ਲੋਕ ਤੁਹਾਡੀਆਂ ਗੱਲਾਂ ਨੂੰ ਮਜ਼ਾਕ ਬਣਾ ਦਿੰਦੇ ਨੇ। ਉਹ ਦੂਜਿਆਂ ਨੂੰ ਕਹਿਣਗੇ, ਯਾਰ, ਉਹਦੇ ਘਰ ਤਾਂ ਬਹੁਤ ਦਿੱਕਤ ਹੈ, ਉਹਦਾ ਆਪਣਾ ਪਰਿਵਾਰ ਵੀ ਉਸ ਨੂੰ ਸਹਾਰਾ ਨਹੀਂ ਦਿੰਦਾ, ਉਹਦੀ ਸੋਚ ਨਾ ਫੜੋ, ਉਹ ਟੁੱਟਿਆ ਹੋਇਆ ਇਨਸਾਨ ਹੈ। ਤੇ ਸਭ ਤੋਂ ਬੁਰਾ ਤਾਂ ਉਦੋਂ ਹੁੰਦਾ ਹੈ ਜਦੋਂ ਲੋਕ ਤੁਹਾਡੀਆਂ ਕਮਜ਼ੋਰੀਆਂ ਨੂੰ ਤੁਹਾਡੇ ਖਿਲਾਫ ਇਸਤੇਮਾਲ ਕਰਨ ਲੱਗ ਜਾਂਦੇ ਨੇ। ਤੁਸੀਂ ਕਦੇ ਨੋਟਿਸ ਕੀਤਾ, ਜਦੋਂ ਤੁਸੀਂ ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਦੱਸਦੇ ਹੋ, ਜਿਵੇਂ ਬਚਪਨ ਦੀ ਗਰੀਬੀ, ਪਿਤਾ ਦਾ ਗੁੱਸੈਲ ਸੁਭਾਅ ਜਾਂ ਘਰ 'ਚ ਚੱਲ ਰਹੀ ਟੈਨਸ਼ਨ, ਤਾਂ ਕੁਝ ਲੋਕ ਤੁਹਾਨੂੰ ਇਮੋਸ਼ਨਲੀ ਸਪੋਰਟ ਨਹੀਂ ਕਰਦੇ, ਬਲਕਿ ਅੰਦਰੋਂ ਖੁਸ਼ ਹੁੰਦੇ ਨੇ ਕਿ ਚਲੋ, ਇਹ ਵੀ ਟੁੱਟਿਆ ਹੋਇਆ ਹੈ। ਕੁਝ ਲੋਕ ਹਮਦਰਦੀ ਨਹੀਂ, ਗੱਪਾਂ ਲੱਭਦੇ ਨੇ। ਅਤੇ ਜਦੋਂ ਤੁਸੀਂ ਦੁਬਾਰਾ ਉਹਨਾਂ ਨੂੰ ਮਿਲਦੇ ਹੋ, ਤਾਂ ਉਹ ਤੁਹਾਨੂੰ ਇੱਕ ਵਿਸ਼ਵਾਸਯੋਗ ਇਨਸਾਨ ਨਹੀਂ, ਬਲਕਿ ਇੱਕ ਪਰੇਸ਼ਾਨ ਇਨਸਾਨ ਦੇ ਰੂਪ 'ਚ ਵੇਖਣ ਲੱਗ ਜਾਂਦੇ ਨੇ। ਦੋਸਤੋ, ਜੇ ਤੁਹਾਡੇ ਘਰ 'ਚ ਕੋਈ ਸਮੱਸਿਆ ਚੱਲ ਰਹੀ ਹੈ ਜਾਂ ਤੁਸੀਂ ਅੰਦਰੋਂ ਟੁੱਟੇ ਹੋਏ ਹੋ, ਤਾਂ ਉਸ ਦਾ ਹੱਲ ਹੈ ਕੰਮ ਕਰਨਾ, ਖੁਦ ਨੂੰ ਮਜ਼ਬੂਤ ਬਣਾਉਣਾ, ਨਾ ਕਿ ਹਰ ਕਿਸੇ ਨੂੰ ਆਪਣੀ ਕਹਾਣੀ ਸੁਣਾਉਣੀ। ਦੁਨੀਆ ਤੁਹਾਨੂੰ ਤਾਂ ਸਿਰ ਤੇ ਬਿਠਾਉਂਦੀ ਹੈ ਜਦੋਂ ਤੁਸੀਂ ਜਿੱਤਦੇ ਹੋ, ਪਰ ਜੇ ਤੁਸੀਂ ਆਪਣੀ ਹਾਰ ਦੀ ਕਹਾਣੀ ਹਰ ਕਿਸੇ ਨਾਲ ਸ਼ੇਅਰ ਕਰਦੇ ਰਹੋਗੇ, ਤਾਂ ਲੋਕ ਤੁਹਾਨੂੰ ਪ੍ਰੇਰਨਾ ਦੀ ਮਿਸਾਲ ਨਹੀਂ, ਬਲਕਿ ਚੇਤਾਵਨੀ ਬਣਾ ਦੇਣਗੇ। ਅਤੇ ਯਾਦ ਰੱਖੋ, ਜੋ ਸੱਚਮੁੱਚ ਤੁਹਾਡੇ ਆਪਣੇ ਹਨ, ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਤੁਹਾਡੀਆਂ ਅੱਖਾਂ 'ਚੋਂ ਸਭ ਕੁਝ ਪੜ੍ਹ ਲੈਂਦੇ ਹਨ। ਅਤੇ ਜੋ ਆਪਣੇ ਨਹੀਂ ਹਨ, ਉਹਨਾਂ ਨੂੰ ਦੱਸਣ ਤੋਂ ਕੁਝ ਹਾਸਿਲ ਨਹੀਂ ਹੁੰਦਾ, ਅਫਸੋਸ ਤੋਂ ਇਲਾਵਾ।
ਬਿਲ ਗੇਟਸ ਨੇ ਕਦੇ ਨਹੀਂ ਕਿਹਾ ਮੈਂ ਕਿੰਨੇ ਦਰਦ ਸਹੇ। ਉਹਨਾਂ ਨੇ ਬਸ ਇਹ ਕਿਹਾ ਕਿ ਮੈਂ ਆਪਣੀਆਂ ਤਕਲੀਫਾਂ ਨੂੰ ਤਾਕਤ 'ਚ ਬਦਲਿਆ ਅਤੇ ਲੋਕਾਂ ਨੂੰ ਜਵਾਬ ਆਪਣੇ ਕੰਮ ਨਾਲ ਦਿੱਤਾ। ਤੁਹਾਡੇ ਅੰਦਰ ਵੀ ਕੋਈ ਕਮਜ਼ੋਰੀ ਹੈ ਤਾਂ ਉਸ ਨੂੰ ਰੋਜ਼ ਦੁਨੀਆ ਦੇ ਸਾਹਮਣੇ ਨਾ ਰੱਖੋ। ਉਸ ਨੂੰ ਰੋਜ਼ ਥੋੜ੍ਹਾ-ਥੋੜ੍ਹਾ ਮਜ਼ਬੂਤ ਬਣਾਓ। ਕਮਜ਼ੋਰੀਆਂ ਦਿਖਾਉਣ ਨਾਲ ਇੱਜ਼ਤ ਨਹੀਂ ਮਿਲਦੀ, ਪਰ ਉਹਨਾਂ ਨੂੰ ਛੁਪਾ ਕੇ ਸੰਭਾਲਣ ਨਾਲ ਦੁਨੀਆ ਸਲਾਮ ਜ਼ਰੂਰ ਕਰਦੀ ਹੈ। ਨੰਬਰ 5, ਆਪਣੀ ਤਾਕਤ ਦਾ ਅੰਦਾਜ਼ਾ ਕਿਸੇ ਨੂੰ ਨਾ ਲੱਗਣ ਦਿਓ। ਇਹ ਦੁਨੀਆ ਤੁਹਾਡੀ ਤਾਕਤ ਨੂੰ ਨਹੀਂ, ਤੁਹਾਡੀ ਕਮਜ਼ੋਰੀ ਨੂੰ ਖੋਜਦੀ ਹੈ। ਲੋਕ ਚਾਹੁੰਦੇ ਨੇ ਪਤਾ ਲੱਗੇ ਕਿ ਤੁਸੀਂ ਕਿੱਥੇ ਟੁੱਟ ਸਕਦੇ ਹੋ, ਕਿੱਥੇ ਹਾਰ ਮੰਨ ਸਕਦੇ ਹੋ, ਕਿੱਥੇ ਤੁਹਾਡੇ ਹੌਸਲੇ ਕੰਬ ਜਾਂਦੇ ਨੇ। ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਜਦੋਂ ਤੁਸੀਂ ਆਪਣਾ ਦਰਦ ਹੱਸ ਕੇ ਛੁਪਾ ਲੈਂਦੇ ਹੋ, ਤਦੋਂ ਲੋਕ ਡਰਦੇ ਨੇ, ਕਿਉਂਕਿ ਉਹ ਜਾਣ ਨਹੀਂ ਸਕਦੇ ਤੁਹਾਡੀ ਹੱਦ ਕਿੱਥੇ ਹੈ। ਜਿਵੇਂ ਸ਼ੇਰ ਜੰਗਲ 'ਚ ਹਰ ਰੋਜ਼ ਨਹੀਂ ਦਹਾੜਦਾ, ਉਸ ਨੂੰ ਪਤਾ ਹੁੰਦਾ ਹੈ ਉਸ ਦੀ ਚੁੱਪੀ ਹੀ ਉਸ ਦਾ ਰੁਆਬ ਹੈ। ਉਸ ਨੂੰ ਆਪਣੀ ਤਾਕਤ ਦਿਖਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਸਮਾਂ ਆਉਂਦਾ ਹੈ ਉਸ ਦੀ ਇੱਕ ਗਰਜ ਹੀ ਕਾਫੀ ਹੁੰਦੀ ਹੈ। ਤੁਸੀਂ ਵੀ ਉਹੀ ਸ਼ੇਰ ਬਣੋ ਜੋ ਹੱਲਾ ਨਹੀਂ ਪਾਉਂਦਾ, ਪਰ ਮੌਕੇ ਤੇ ਜੰਗ ਜਿੱਤ ਲੈਂਦਾ ਹੈ। ਅਸਲ ਤਾਕਤ ਬੋਲਣ 'ਚ ਨਹੀਂ, ਸਹਿਣੇ 'ਚ ਹੁੰਦੀ ਹੈ। ਜੋ ਬੰਦਾ ਆਪਣਾ ਗੁੱਸਾ, ਆਪਣੀ ਹਾਰ, ਆਪਣਾ ਦਰਦ ਕਾਬੂ ਕਰ ਲੈਂਦਾ ਹੈ, ਉਹ ਦੁਨੀਆ ਦੇ ਕਿਸੇ ਵੀ ਤੂਫਾਨ ਨੂੰ ਜ਼ਖਮ ਨਹੀਂ ਬਣਨ ਦਿੰਦਾ। ਲੋਕ ਸੋਚਦੇ ਨੇ ਤੁਸੀਂ ਚੁੱਪ ਹੋ, ਪਰ ਉਹ ਨਹੀਂ ਜਾਣਦੇ ਚੁੱਪ ਬੰਦੇ ਦੇ ਮਨ 'ਚ ਆਵਾਜ਼ਾਂ ਜਵਾਲਾਮੁਖੀ ਬਣ ਕੇ ਫੁੱਟਦੀਆਂ ਨੇ। ਇੱਕ ਵਾਰ ਦਾ ਜ਼ਿਕਰ ਹੈ, ਇੱਕ ਬੰਦਾ ਸੀ ਸੁਖਦੇਵ। ਕੰਪਨੀ 'ਚ ਸਾਲਾਂ ਤੋਂ ਕੰਮ ਕਰਦਾ ਸੀ, ਪਰ ਲੋਕ ਉਸ ਨੂੰ ਹਲਕਾ ਲੈਂਦੇ ਸਨ ਕਿਉਂਕਿ ਉਹ ਕਦੇ ਆਪਣੇ ਉੱਤੇ ਸ਼ੋਰ ਨਹੀਂ ਪਾਉਂਦਾ ਸੀ। ਜਦੋਂ ਪ੍ਰੋਜੈਕਟ ਆਇਆ, ਸਭ ਨੇ ਉਸ ਨੂੰ ਅੰਡਰ ਐਸਟੀਮੇਟ ਕੀਤਾ, ਪਰ ਜਦੋਂ ਨਤੀਜੇ ਆਏ, ਸਾਰਾ ਪ੍ਰੋਜੈਕਟ ਉਸਨੇ ਇਕੱਲੇ ਖੜਾ ਕੀਤਾ ਸੀ। ਉਸ ਦਿਨ ਤੋਂ ਬਾਅਦ ਲੋਕ ਉਸ ਨੂੰ ਦੇਖ ਕੇ ਚੁੱਪ ਹੋ ਜਾਂਦੇ ਸਨ, ਕਿਉਂਕਿ ਹੁਣ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਚੁੱਪੀ ਹੀ ਸਭ ਤੋਂ ਵੱਡਾ ਹਥਿਆਰ ਹੈ। ਲੋਕਾਂ ਨੂੰ ਤੁਹਾਡੀ ਤਾਕਤ ਦਾ ਅੰਦਾਜ਼ਾ ਨਾ ਲੱਗਣ ਦਿਓ। ਉਹਨਾਂ ਨੂੰ ਲੱਗਣ ਦਿਓ ਕਿ ਤੁਸੀਂ ਆਮ ਹੋ, ਤਾਂ ਜੋ ਜਦੋਂ ਤੁਸੀਂ ਕੁਝ ਵੱਡਾ ਕਰੋਗੇ ਉਹ ਹੈਰਾਨ ਰਹਿ ਜਾਣ। ਕਿਉਂਕਿ ਜੇ ਲੋਕ ਜਾਣ ਗਏ ਕਿ ਤੁਸੀਂ ਕਿੰਨਾ ਕਰ ਸਕਦੇ ਹੋ, ਉਹ ਤੁਹਾਡੀਆਂ ਹੱਦਾਂ ਖਿੱਚਣ ਲੱਗ ਜਾਣਗੇ। ਕਈ ਵਾਰ ਸਭ ਤੋਂ ਵੱਡੀ ਜਿੱਤ ਉਹ ਹੁੰਦੀ ਹੈ ਜਦੋਂ ਦੁਨੀਆ ਸਮਝਦੀ ਹੈ ਤੁਸੀਂ ਹਾਰ ਗਏ ਹੋ, ਪਰ ਅਸਲ 'ਚ ਤੁਸੀਂ ਅਗਲੀ ਚਾਲ ਲਈ ਐਨਰਜੀ ਜੋੜ ਰਹੇ ਹੁੰਦੇ ਹੋ। ਜੋ ਲੋਕ ਤੁਹਾਡੀ ਚੁੱਪੀ ਨੂੰ ਕਮਜ਼ੋਰੀ ਸਮਝਦੇ ਨੇ, ਉਹ ਇੱਕ ਦਿਨ ਤੁਹਾਡੀ ਸਫਲਤਾ ਦੀ ਆਵਾਜ਼ ਨਾਲ ਹਿਲ ਜਾਂਦੇ ਨੇ। ਯਾਦ ਰੱਖੋ, ਸ਼ੇਰ ਆਪਣੀ ਤਾਕਤ ਹਰ ਰੋਜ਼ ਨਹੀਂ ਦਿਖਾਉਂਦਾ, ਪਰ ਜਦੋਂ ਦਿਖਾਉਂਦਾ ਹੈ ਤਦੋਂ ਸਾਰਾ ਜੰਗਲ ਚੁੱਪ ਹੋ ਜਾਂਦਾ ਹੈ। ਤੁਸੀਂ ਵੀ ਐਸੇ ਹੀ ਬਣੋ। ਆਪਣੀ ਤਾਕਤ ਨੂੰ ਖਾਮੋਸ਼ੀ 'ਚ ਸਾਂਭੋ, ਆਪਣੇ ਹੌਸਲੇ ਨੂੰ ਆਪਣਾ ਰਾਜ਼ ਬਣਾਓ ਅਤੇ ਦੁਨੀਆ ਨੂੰ ਆਪਣੀ ਉਡਾਨ ਨਾਲ ਹੈਰਾਨ ਕਰ ਦਵੋ। ਬੋਲਣ ਵਾਲੇ ਹਜ਼ਾਰ ਹੁੰਦੇ ਨੇ, ਪਰ ਚੁੱਪ ਰਹਿ ਕੇ ਕਰਮ ਕਰਨ ਵਾਲੇ ਹੀ ਇਤਿਹਾਸ ਬਣਾਉਂਦੇ ਨੇ।
ਹੁਣ ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਸੁਣ ਲਈਆਂ, ਆਪਣਾ ਪਲਾਨ ਕਿਸੇ ਨੂੰ ਨਾ ਦੱਸੋ। ਆਪਣੀ ਕਮਾਈ ਕਿਸੇ ਨੂੰ ਨਾ ਦੱਸੋ। ਆਪਣਾ ਅਗਲਾ ਕਦਮ ਕਿਸੇ ਨੂੰ ਨਾ ਦੱਸੋ। ਆਪਣੀ ਤਾਕਤ ਦਾ ਅੰਦਾਜ਼ਾ ਕਿਸੇ ਨੂੰ ਨਾ ਲੱਗਣ ਦਿਓ। ਤਾਂ ਹੁਣ ਸਮਾਂ ਆ ਗਿਆ ਹੈ ਇਹ ਸਿਰਫ ਸੁਣਨ ਦਾ ਨਹੀਂ, ਇਹਨਾਂ ਨੂੰ ਜੀਣ ਦਾ। ਦੁਨੀਆ ਵਿੱਚ ਹਰ ਕੋਈ ਤੁਹਾਡੇ ਲਈ ਖੁਸ਼ ਨਹੀਂ ਹੋਵੇਗਾ। ਕਈ ਤੁਹਾਡੀ ਹਾਸੀ ਵਿੱਚ ਜਲਨ ਲੱਭਣਗੇ ਤੇ ਕਈ ਤੁਹਾਡੀ ਹਾਰ ਵਿੱਚ ਸੁੱਖ। ਪਰ ਤੁਹਾਨੂੰ ਇੱਕ ਗੱਲ ਸਮਝਣੀ ਪਵੇਗੀ, ਤੁਸੀਂ ਆਪਣੇ ਸੁਪਨਿਆਂ ਦੇ ਸਿਰਫ ਮਾਲਕ ਹੀ ਨਹੀਂ, ਉਹਨਾਂ ਦੇ ਰਖਵਾਲੇ ਵੀ ਹੋ। ਜਿਵੇਂ ਬੀਜ ਨੂੰ ਮਿੱਟੀ ਵਿੱਚ ਛੁਪਣਾ ਪੈਂਦਾ ਹੈ ਤਾਂ ਜੋ ਉਹ ਦਰਖਤ ਬਣ ਸਕੇ, ਤਿਵੇਂ ਤੁਹਾਡੇ ਸੁਪਨਿਆਂ ਨੂੰ ਵੀ ਚੁੱਪੀ ਦੀ ਲੋੜ ਹੁੰਦੀ ਹੈ ਤਾਂ ਜੋ ਉਹ ਤਾਕਤਵਰ ਹੋ ਸਕਣ। ਜੋ ਹਰ ਵੇਲੇ ਬੋਲਦਾ ਹੈ, ਉਹ ਆਪਣੀ ਐਨਰਜੀ ਗਵਾ ਲੈਂਦਾ ਹੈ। ਜੋ ਚੁੱਪ ਰਹਿ ਕੇ ਕਰਦਾ ਹੈ, ਉਹ ਦੁਨੀਆ ਨੂੰ ਹੈਰਾਨ ਕਰ ਦਿੰਦਾ ਹੈ। ਯਾਦ ਰੱਖੋ, ਲੋਕ ਤੁਹਾਡੀ ਕਹਾਣੀ ਤਦ ਸੁਣਦੇ ਨੇ ਜਦੋਂ ਤੁਸੀਂ ਜਿੱਤ ਜਾਂਦੇ ਹੋ। ਉਸ ਤੋਂ ਪਹਿਲਾਂ ਉਹ ਸਿਰਫ ਤੁਹਾਡਾ ਮਜ਼ਾਕ ਬਣਾਉਂਦੇ ਨੇ। ਇਸ ਲਈ ਆਪਣਾ ਸਫ਼ਰ ਚੁੱਪੀ ਨਾਲ ਤੈਅ ਕਰੋ, ਆਪਣੀ ਮੰਜ਼ਿਲ ਸ਼ੋਰ ਨਾਲ ਜਤਾਓ, ਕਿਉਂਕਿ ਜਦੋਂ ਤੁਸੀਂ ਚੁੱਪੀ ਵਿੱਚ ਤਿਆਰੀ ਕਰਦੇ ਹੋ, ਤਦੋਂ ਕਿਸਮਤ ਵੀ ਤੁਹਾਡੇ ਹੱਕ ਵਿੱਚ ਬੋਲਦੀ ਹੈ। ਦੁਨੀਆ ਨੂੰ ਦੱਸੋ ਨਹੀਂ ਕਿ ਤੁਸੀਂ ਕੀ ਕਰਨ ਜਾ ਰਹੇ ਹੋ, ਉਹਨਾਂ ਨੂੰ ਕਰਕੇ ਦਿਖਾਓ।